ਕੇ ਗਲਾਂ ਚ ਪਿਓਰ
ਕਾਕੇ ਵਾਲਾ ਪਿਓਰ ਡੱਬਾ।
ਬਲਡੀ ਆ ਬਈ।
ਬਰਡੀ ਆ ਹੈ,
ਕਰੋ ਦਰਸ਼ਨ ਜੀ।
ਹਾਂ ਹਾਂ,
ਕਾਲੀ ਖੱਟੀ ਦੀ ਹੈ। ਠੀਕ ਆ।
ਕਾਕੇ ਗਲਾਂ ਚ ਇਹ ਕਿਵੇਂ ਡਾਇਆ ਡੋਇਆ ਵਾ ਕਿ ਬਈ
ਆ ਵੀ ਕਾਕੇ ਕਰਾਂ ਦਾ ਪਿਆ।
ਆ ਉੱਡਿਆ ਬਾਈ, ਬਹੁਤ ਚੰਗਾ ਉੱਡਿਆ ਬਾਈ ਘਰੇ।
ਕਿਵੇਂ ਉੱਡਿਆ ਵਾ ਜਾਨਵਰ?
ਠੀਕ ਆ ਬਈ।
ਇਹ ਬੁਰਜ ਛੱਡਣਾ ਸੀਗਾ।
ਬਹੁਤ ਚੰਗਾ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਚਹਿਲ ਥਰਾਜ ਵਾਲਾ। ਅੱਜ ਆਏ ਆ ਅਸੀਂ ਆਪਣੇ ਯਾਰ ਕੋਲੇ, ਭਿੰਦੇ ਭਗਤੇ ਵਾਲੇ ਕੋਲੇ। ਬਾਕੀ ਗੱਲ ਬਿੰਦਰ ਦੱਸੂਗਾ। ਬਿੰਦਰਾ ਕਰ ਸ਼ੁਰੂ।
ਬਹੁਤ ਟਾਈਮ ਬਾਅਦ ਭਰਾ ਨਾਲ ਮੇਲ ਹੋਇਆ ਅੱਜ।
ਹਾਂ
ਥੋੜਾ ਜਿਹਾ
ਆਹ ਕਬੂਤਰੀ ਦੋ ਬਾਈਆਂ ਛੱਡੀ ਆਪਾਂ, ਦੋਨਾਂ ਜਿੱਤੀ ਆ ਬਾਈ।
ਘਰੋਂ ਦਰਸ਼ਨ ਭਿੰਦੇ ਭਗਤ ਦੇ ਕਬੂਤਰਾਂ ਦੇ।
ਠੀਕ ਆ।
ਕਿਹੜਿਆਂ ਚੋਂ ਖੰਡ ਇਹ?
ਦੋ ਬਾਜ਼ੀਆਂ ਛੱਡੀਆਂ, ਦੋਵੇਂ ਹੀ ਜਿੱਤੀਆਂ।
ਹਾਂ, ਗੁਰਦੇਵ ਕੋਲੇ ਕਬੂਤਰਾਂ ਚੋਂ
ਗੁਰਦੇਵ ਕਲਿਆਂ ਚੋਂ।
ਗੁਰਦੇਵ ਵਾਲਿਆਂ ਚੋਂ ਆ। ਠੀਕ ਆ,
ਦੋ ਬਾਈਆਂ ਛੱਡੀ। ਕਿੱਥੇ ਕਿੱਥੇ ਛੱਡੀ ਬਈ ਪਿੰਡ?
ਇੱਕ ਤਾਂ ਛੱਡੀ ਆ ਆਪਣੇ ਇਧਰ ਡੱਬ ਵਾਲੀ ਕੋਲੇ।
ਡੱਬ ਵਾਲੀ ਕੋਲੇ।
ਹਾਂ, ਗੋਪਾਲ ਭਗਤ ਨੇ ਛੱਡੀ ਸੀ ਲਿਜਾ ਕੇ।
ਹਾਂ,
ਠੀਕ ਆ,
ਇੱਕ ਇੱਥੇ ਛੱਡੀ ਸੀ ਰਾਊ ਵਾਲੇ, ਉਹਦੇ ਵੀ ਦੋ ਛੱਡੀਆਂ ਸੀ ਆਪਾਂ, ਦੋਨੇ ਇਕੱਲੀਆਂ ਰਹਿ ਗਈਆਂ ਸੀਗੀਆਂ ਆਪਣੀ ਵਿੱਥ ਪਾਈ ਘੰਟੇ ਦੀ।
ਰਾਊ ਵਾਲੇ।
ਠੀਕ ਆ। ਰਾਊ ਵਾਲੇ ਹੈ।
ਠੀਕ ਆ ਜੀ, ਰਾਊ ਵਾਲੇ।
ਠੀਕ ਆ।
ਤੇ ਕਬੂਤਰ ਕਿਹੜਾ ਲਾਇਆ ਵਾ ਨਾਲ?
ਆ ਇਹਦੇ ਨਾਲ ਕਬੂਤਰ ਲਾਇਆ ਬਈ,
ਕਰੋ ਦਰਸ਼ਨ ਵੀ
ਆ ਵੀ ਗੁਰਦੇਵ ਕਲਾਂ ਚ ਹੀ ਆ।
ਇਹ ਵੀ ਗੁਰਦੇਵ ਵਾਲਿਆਂ ਚੋਂ ਹੀ ਆ।
ਗੁਰਦੇਵ ਕੇ।
ਹਾਂ, ਇਹ ਛੱਡਿਆ ਜੀ ਘੱਤੇ ਵਾਲੇ ਕਾਉਂਟੀ ਵਾਲੇ, ਉਹਨਾਂ ਦੇ ਕਲੱਬ 'ਚ ਛੱਡਿਆ ਸੀਗਾ।
ਠੀਕ ਆ,
ਇਹ ਬਹਿ ਗਿਆ ਸੀਗਾ ਦੂਜੇ ਨੰਬਰ ਤੇ ਕਬੂਤਰ,
ਠੀਕ ਆ,
ਠੀਕ ਹੈ, ਠੀਕ ਹੈ, ਠੀਕ
ਬਾਜੀ ਨਹੀਂ ਸਾਂਝੀ ਹੋਈ ਸੀਗੀ।
ਠੀਕ ਆ।
ਹੈ। ਬਾਜੀ ਕਰੀ ਨਹੀਂ ਜਾਣੀ ਕਿ।
ਹਾਂ, ਉਹਨਾਂ ਦੇ ਚੰਗੇ ਸੀ, ਤੁਸੀਂ ਸੀਗੇ ਉੱਤੇ ਮੱਲੰਗਾ ਵਾਲੇ ਆਪਣੇ ਬੜੇ ਲਾਲ ਬਗਲ ਲਾਲ ਡੁਸਲ, ਉਹ ਤੀਜੇ ਨੰਬਰ ਤੇ ਸੀ ਕਬੂਤਰ ਇਹ ਦੋਵਾਂ ਨੂੰ ਨਾਲ।
ਹਾਂ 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 ਹਾਂ, ਲਾ ਉਹਨਾਂ ਦੇ ਥੋੜੇ ਚੰਗੇ ਫਿਰਦੇ ਮਾੜਾ ਜਿਹਾ ਮੰਦਾ ਹੈ ਨਾ।
ਹਾਂ
ਕੋਈ ਨੀ, ਚੱਲ ਇਹ ਤੇ ਆਪਾਂ ਨੀ ਵੰਡਣੀ।
ਹਾਂ,
ਟਾਈਮ ਟਾਈਮ ਦੀ ਗੱਲ ਆ। ਟਾਈਮ ਟਾਈਮ ਦਾ ਮੰਗਲ ਜੇ ਜੀ ਮੱਝ ਹੋ ਜਾਂ ਮੰਗਲ ਹਨਾ।
ਆਹ ਰਾਜਨ ਕਲਾਂ ਦੇ ਪਿਓਰ ਕਬੂਤਰੀ, ਇਹ ਜਿੰਦੇ ਦੇ ਘਰੋਂ ਲਿਆਂਦੀ ਸੁਖਣਾ ਨਾਲ ਦੇ ਬੱਚੇ ਕਢਾਉਂਦੇ ਉਧਰ, ਬਹੁਤ ਬੱਚੇ ਉੱਡੇ ਇਹਦੇ ਬਈ।
ਠੀਕ ਆ। ਰਾਜਨ ਵਾਲਿਆਂ ਚੋਂ ਆ?
ਕਹੇ ਰਾਜਾ ਨਾਲ ਜੋ
ਹਾਂ,
ਠੀਕ,
ਜਿੰਦਾ ਸੋ ਆਨੰਦ ਕਬੂਤਰ ਚੰਗੇ ਉਹਦੇ ਕੋਲੇ ਵੀ ਪੂਰੇ।
ਉਹ ਤੋਂ ਲਿਆਂਦੀ। ਹਾਂ, ਉਹ ਤੋਂ ਲਿਆਂਦੀ ਸੀ ਬੱਚੇ ਕਢਾਉਣ ਨੂੰ ਕਬੂਤਰੀ।
ਠੀਕ ਆ।
ਆ ਡੱਬਾ
ਉਹਦਾ ਦੇ ਇੱਥੇ ਉਹ ਤੇ ਆ ਕਾਕੇ ਗਲਾਂ 'ਚ ਪਿਓਰ
ਕਾਕੇ ਵਾਲਾ ਪਿਓਰ ਡੱਬਾ।
ਬਲਡੀ ਆ ਬਈ।
ਬਰਡੀ ਆ ਹੈ,
ਕਰੋ ਦਰਸ਼ਨ ਜੀ।
ਹਾਂ ਹਾਂ, ਆਪਣੀ ਕਬੂਤਰੀ ਕਰਨ ਦੀ ਰੱਖਿਆ ਗੱਲ ਕਬੂਤਰੀ।
ਕਾਲੀ ਖੱਟੀ ਦੀ ਹੈ। ਠੀਕ ਆ। ਹਾਂ ਬੱਲੇ ਕੇ ਬਿੰਦਰ।
ਰਾਜਨ ਕਿਹੜੇ ਜਗ੍ਹਾ?
ਹਾਂ, ਕਾਕੇ ਵਾਲਿਆਂ ਚੋਂ ਬਈ।
ਕਾਕੇ ਵਾਲੇ ਚੋਂ।
ਬਹੁਤ ਸੋਹਣੀ ਆ। ਆ ਵਰਡੀ ਆ ਬਿੰਦਰਾ, ਦਿਖਾਈ।
ਵਰੜੀ ਵਰੜੀ ਵੇਖੋ ਬਈ।
ਹਾਂ, ਖੱਟੀ ਕਾਲੀ ਦੀ ਆ ਬਈ।
ਉਧਰੀ ਬਹੁਤ ਚੰਗੇ ਉੱਤੋਂ ਵੇਖੋ, ਥੱਲੇ ਥੱਲੇ ਬਣੀ ਪੂਰੀ ਆ।
ਹਾਂ,
ਆਹ ਕਬੂਤਰ ਲਾ ਬੰਨਾ ਹੈਗਾ ਕਾਲੇ ਕਬੂਤਰਾਂ ਚੋਂ ਨੰਗ ਨਹੀਂ ਕਰਾਉਣ ਵਾਲਾ।
ਨਿਹੰਗ ਕੇ ਵਾਲੇ ਘਰਾਂਗਣੇ ਵਾਲਾ
ਹਾਂ, ਉਹ ਕਬੂਤਰਾਂ ਚੋਂ
ਨਿਹੰਗ ਵਾਲਿਆਂ ਚੋਂ ਬਈ।
ਹੂੰ ਦਾੜੀ ਵਾਲੇ।
ਠੀਕ ਆ। ਇਹਦੇ ਨਾਲ ਆਇਆ ਵਾ।
ਹਾਂ
ਠੀਕ ਆ ਬਈ, ਠੀਕ ਆ।
ਦਾੜੀ ਵਾਲਿਆਂ ਚੋਂ, ਨਿਹੰਗ ਵਾਲਿਆਂ ਚੋਂ, ਘਰਾਂਗਣੇ ਵਾਲਿਆਂ ਚੋਂ ਬਈ।
ਹਾਂ,
ਆਹ ਜੋੜੀ ਲਾਈ ਹੋਈ ਆ ਬਈ।
ਠੀਕ ਹੈ ਜੀ, ਵੱਡੇ ਕਬੂਤਰ ਆ ਬਈ ਇਹ ਬਾਈ ਦੇ,
ਹਾਂ,
ਜੋੜੀਆਂ ਲੱਗੀਆਂ।
ਜੋੜੀਆਂ ਲੱਗੀਆਂ। ਤੇ ਆਪਾਂ ਹੁਣ ਦਿਖਾਉਂਦੇ ਦੂਜੇ ਖੁੱਡੇ 'ਚ।
ਆ ਜਾਓ ਬਈ, ਇੱਧਰ ਦਰਸ਼ਨ ਕਰਾਉਣੇ ਆ ਵੱਡੇ ਕਬੂਤਰਾਂ ਦੇ,
ਪੱਠਾ ਦਿਖਾਏ ਬਈ ਪਿਓਰ ਭਿੰਦੇ ਦਾ।
ਹੂੰ
ਇਸ ਤਰ੍ਹਾਂ ਦੇ ਬਈ।
ਆ ਖੁੱਡੇ ਵੇਖੋ ਬਈ, ਸੈੱਟ ਆ ਬਾਈ ਦੇ। ਜਾਨਵਰ ਵੀ ਬਹੁਤ ਚੰਗੇ ਜਿੰਨੇ ਕਹਿ ਜਾਂਦੇ।
ਆ ਜਾਂਟੇ ਵਾਲੇ ਕਬੂਤਰਾਂ ਕਬੂਤਰ ਪਿਓਰ।
ਜਾਂਟੇ ਕਲਾਂ ਚ ਕਰਾ ਦਰਸ਼ਨ ਵੀ ਪਿਓਰ ਆ।
ਪਿਓਰ ਜਾਂਟੇ ਵਾਲੇ।
ਤੇਰੀ ਕੀ ਖਾਸੀਅਤ ਆ? ਉੱਡਾ ਅੱਡਾ ਵਾ ਕਿ ਕਿਵੇਂ ਬਈ?
ਨਹੀਂ ਨਹੀਂ, ਬੱਚੇ ਬਹੁਤ ਉਡਾ ਜਾ ਬਈ ਇਹਦੇ ਬੱਚੇ ਉਹ ਹੈਲਦੇ ਆ,
ਬੱਚੇ ਉਡਾਏ ਆ।
ਹੂੰ,
ਹੁਣ ਡਾਏ ਬਹੁਤ ਆ, ਉੱਠ ਜਾਂਦਾ
ਠੀਕ ਆ।
ਠੀਕ ਆ।
ਬਈ।
ਹੂੰ,
13 ਬਾਂਗਾ ਪੁੰਜੇ ਦੇ।
ਰੋਕ ਕੇ ਕਰ ਲਾ ਬਈ,
ਠੀਕ ਆ, 13 ਫੰਗ। ਠੀਕ ਆ ਬਈ,
ਰੋਕ ਕੇ ਤਾਂ ਕਰ ਲਾ ਬਈ, ਕਰ ਬੰਦ। ਆਵਾ ਚਲਾ, ਫੜ ਫੜ।
ਚਲਾ ਦੇ।
ਆ ਵੀ ਕਾਕੇ ਕਾਲੇ ਦਾ ਪਿਓਰ ਆ।
ਕਾਕੇ ਗਲਾਂ ਜੋ ਇਹ ਕਿਵੇਂ ਡਾਇਆ ਡੋਇਆ ਵਾ ਕਿ ਬਈ
ਆ ਵੀ ਕਾਕੇ ਕਰਾਂ ਦਾ ਪਿਆ।
ਹਾਂ ਵੀ ਉੱਡਿਆ ਬਾਈ, ਬਹੁਤ ਚੰਗਾ ਉੱਡਿਆ ਬਾਈ ਘਰੇ।
ਕਿਵੇਂ ਉੱਡਿਆ ਵਾ ਜਾਨਵਰ?
ਠੀਕ ਆ ਬਈ,
ਇਹ ਬੁਰਜ ਛੱਡਣਾ ਸੀਗਾ ਐਂਟਰੀ ਵਾਲੀ ਬਾਜੀ ਚ, ਉਹਦੇ
ਬਹੁਤ ਚੰਗਾ।
ਠੀਕ
ਮੀਂਹ ਪੈ ਗਿਆ ਉੱਥੇ, ਫਿਰ ਛੱਡਣੀ ਮੋੜ ਲਿਆਂਦਾ ਜੀ।
ਠੀਕ ਆ,
ਉਹ ਕਾਲੇ ਸਾਤਿਆਂ ਵਾਲਾ ਰੁੱਸੇ ਵਾਲਾ।
ਨਾ ਨਾ, ਤੇਰੇ ਕੋਲ ਰਹਿ ਗਿਆ ਜਿਹੜਾ ਡੱਬਾ ਕਾਕੇ ਕਾਲਾ ਉਹ ਆ।
ਆਹੋ, ਰੁੱਸੇ ਵਾਲਾ।
ਠੀਕ ਆ ਬਈ।
ਹਾਂ,
ਭਾਈ ਮਾੜਾ ਜਿਹਾ ਮੂੰਹ ਥੇਰੇ ਦਾ ਮਾੜਾ ਜਿਹਾ ਪਿੰਡ। ਠੀਕ ਆ, ਆਹ ਰੱਖੀ ਆ ਹੈਂ।
ਆ ਵੇਖੋ ਵੀ
ਹੂੰ।
ਕਾਕੇ ਗਲਾਂ ਚ ਪਿਓਰ ਡੱਬੀ। ਕਬੂਤਰੀ ਕਬੂਤਰ?
ਕਬੂਤਰ ਹੈ।
ਕਬੂਤਰ ਬਈ, ਸ਼ਾਹ ਅੱਖਾਂ।
ਕਬੂਤਰ ਪਿਓਰ, ਸ਼ਾਹ ਅੱਖਾਂ, ਕਰੋ ਦਰਸ਼ਨ।
ਹਾਂ, ਬਹੁਤ ਸੋਹਣਾ ਬਾਈ।
ਲਾਲ ਡੱਬਾ
ਆ ਰਾਜਾ ਨਿਕਲਦਾ ਪਿਓਰ ਆ ਬਾਈ,
ਰਾ
ਰਾਇਣ ਕਲਾਂ ਜੋ, ਖੱਟੀਆਂ ਅੱਖਾਂ ਦਾ, ਫਿੱਕਾ ਕਲਾ ਸਿਰ,
ਹਾਂ,
ਪਿਓਰ ਆ ਬਈ ਇਹ ਜਮਾ।
ਪਿਓਰ ਆ ਜਮਾ ਪਿਓਰ ਆ।
ਪੂਰੇ ਸ਼ੈਂਬਾ।
ਇਹ ਕਿਵੇਂ ਡਾਇਆ ਡੋਇਆ ਵਾ ਕਿ ਲਿਆਂਦਾ ਵਾ ਖੁੱਲਾ?
ਇਹ ਬੰਦ ਕਰ ਲਏ ਬਈ, ਘਰੇ ਬਾਹਲੇ ਡਾਵੇ ਸੀ ਗਰਮੀ ਚ, ਬੱਚਾ ਤੇ ਰੱਖ ਲਏ ਸੀ, ਦੋ ਭਰਾ ਗਏ, ਇੱਕ ਉਧਰ ਆ, ਬਾਹਲੇ ਬੱਚੇ ਡਾਵੇ ਇਹਨਾਂ ਦੇ, ਆਪ
ਠੀਕ ਠੀਕ ਆ, ਠੀਕ ਆ,
ਠੀਕ ਹੈ, ਠੀਕ
ਵੀ ਬਹੁਤ ਉੱਡਿਆ ਲੋਚ ਘਰੇ।
ਠੀਕ ਆ।
ਆ। ਕਿਵੇਂ ਆ?
ਇਹ ਲੋਚ ਹੀ ਉੱਡਦੇ ਆ ਵੀ ਰਾਜਨ ਕਲਾਂ,
ਹੈਂ, ਇਹ ਦਿਖਾ ਦੇ ਹੁਣ।
ਆਹ ਕਾਲੇ ਆਹ
ਪਿਓਰ ਰਾਜਨ ਕਲਾਂ ਚ।
ਆ ਉਹਦਾ ਪੱਠਾ ਰਾਜਾ ਨਿਕਲ ਕਬੂਤਰ ਦਾ, ਬਿਨਾਂ ਸਾਂਭੇ ਤੋਂ ਛੱਡਤਾ ਸੀ ਆਪਾਂ ਝੱਖੜ ਵਾਲੇ, ਉਹਦੇ ਬੈਠਾ ਨਹੀਂ ਰਾਤ ਨੂੰ ਬਈ ਇਹ।
ਠੀਕ ਆ, ਠੀਕ ਆ। ਬਿਨਾਂ ਸਾਂਭੇ ਤੋਂ ਛੱਡਤਾ ਹੈ।
ਬਿਨਾਂ ਸਾਂਭੇ ਤੋਂ ਬੈਠਾ ਨਹੀਂ ਸੀ।
ਠੀਕ ਆ,
ਦੂਜੇ ਦਿਨ ਫੜ ਕੇ ਲਿਆਂਦਾ ਇਹ।
ਠੀਕ ਆ। ਇਹ ਵੀ ਰਾਜਨ ਕਲਾਂ ਚ ਉਹਦਾ ਪੱਠਾ ਗਏ।
ਉਹ ਕਬੂਤਰ ਦਾ ਪੱਠਾ ਦੂਜੇ ਦਾ ਪਹਿਲਾਂ ਵਾਲੇ ਦਾ।
ਠੀਕ ਆ, ਠੀਕ ਆ। ਠੀਕ ਆ ਹੈ।
ਨਹੀਂ ਨਹੀਂ, ਖੱਟੀਆਂ ਅੱਖਾਂ ਦਾ।
ਠੀਕ, ਹਾਂ, ਕੱਟ ਠੀਕ ਆ ਬਈ।
ਖੱਟੀਆਂ ਅੱਖਾਂ
ਠੱਲ ਪਾਈ ਆਪਣੀ ਇੱਥੇ ਫੋਟੋ ਵਾਲੇ।
ਹਾਂ, ਚੱਲ ਭਾਈ।
ਫੋਟੋ ਵਾਲੀ ਠੱਲ ਪਈ ਹੋਈ ਆ ਬਾਈ।
ਹਾਂ ਹਾਂ ਹਾਂ।
ਆ ਗੁਰਦੇਵ ਕਾਲਜ ਵੱਡਾ।
ਗੁਰਦੇਵ ਕਲਾਂ ਜੋ ਵੱਡਾ ਬਈ।
ਗੁਰਦੇਵ ਕਾਲਾਂ ਕੀ ਖਾਸੀਅਤ ਆ ਬਈ ਇਹਦੇ? ਬੱਚੇ ਬੁੱਚੇ ਕਿਵੇਂ ਆਪ ਉੱਡਿਆ ਵਾ ਕਿ
ਅੱਜ ਇਹਦੇ ਜਿੰਨਾ ਅੱਜ ਤੱਕ ਛੱਡੇ ਸਾਰੇ ਜਿੱਤੇ ਬਾਈ।
ਜਿੰਨਾ।
ਜਿੰਨੇ ਛੱਡੇ ਸਾਰੇ ਹੀ ਜਿੱਤੇ ਆ?
ਠੀਕ ਆ ਬਈ। ਜਿੰਨੇ ਛੱਡੇ ਆ ਬਈ ਇਹਦੇ ਜਿੱਤੇ ਹੀ ਆ ਗਏ ਸਾਰੇ। ਇਹ ਵੀ ਰੱਖੀ ਵੀ ਆ।
ਕਬੂਤਰ ਆ।
ਕਬੂਤਰ ਸੀ।
ਹਾਂ,
ਠੀਕ ਆ,
ਆ ਘਰੇ ਬਈ ਉੜਦਾ ਸੀ ਆਪਣਾ ਇਹ ਕਾਲੇ ਪੱਲੇ ਵਾਲਾ, ਇਹਦਾ ਪੱਲਾ ਕਿਤੇ ਵੀ ਸਾਰਾ ਕਾਲਾ, ਤੇ ਘਰੇ ਬਾਈਆਂ ਨਿਬੇੜਨ ਦਾ।
ਠੀਕ ਆ, ਠੀਕ ਆ।
ਬਾਕੀ ਆ ਮਾਨ ਨੇ ਤਾਂ ਉੜਦਾ ਦੇਖਿਆ ਇਹਨੇ ਬਹੁਤ।
ਹਾਂ,
ਕਿਹੜਿਆਂ ਚ ਬਈ ਨਸਲ ਨਸਲ ਕਿਵੇਂ?
ਇਹ ਵੀ ਪਿਓਰ ਗੁਰਦੇਵ ਕਾਲਜ ਆ ਬਈ, ਧੰਨੇ ਵਾਲੇ ਕਬੂਤਰ ਆ।
ਪਿਓਰ ਗੁਰਦੇਵ ਕੇ ਆਲਾਂ ਚੋਂ,
ਠੀਕ ਆ,
ਘਰੇ ਬਾਈ, ਹਾਂ
ਬਾਬੇ ਧੰਨੇ ਵਾਲਿਆਂ ਚੋਂ।
ਠੀਕ ਠੀਕ ਆ ਬਈ।
ਘਰੇ ਬਾਈਆਂ ਨਿਬੇੜਨ ਦਾ ਜੀ ਇਹ। ਉੱਚਾ ਵੀ ਬੜਾ ਜ਼ਿਆਦਾ ਡਾਵਾ, ਉੱਚਾ ਬੜਾ ਉੜਦਾ ਜੀ।
ਉੱਚਾ ਬੜਾ ਉੱਡਦਾ ਹੈ।
ਛੱਡਿਆ ਨਹੀਂ ਫਿਰ ਇਹ?
ਨਹੀਂ ਛੱਡਣ ਰੋਕ ਲਈ ਡਾਵੇ ਦੀਂਦਾ ਨਹੀਂ ਸੀਗਾ, ਦੋ ਦੋ ਤਿੰਨ ਤਿੰਨ ਘੰਟੇ ਉੱਚਾ ਬੜਾ ਉੜਦਾ ਜੀ।
ਨਹੀਂ ਠੀਕ ਆ, ਰੋਕ ਲਿਆ ਇਹ ਕਬੂਤਰ ਨੂੰ ਤਾਂ।
ਪੰਖ ਦਾ ਹੀ ਦੀਂਦਾ ਸੀ ਮਾੜਾ ਮੋਟਾ।
ਹਾਂ
ਠੀਕ ਹੈ ਜੀ।
ਆਹ ਉਹ ਡੱਬੇ ਦਾ ਪਿਓ ਆ ਕਾਕੇ ਕੋਲ।
ਸ਼ਾਹ ਅੱਖਾਂ ਚੋਂ ਇਹ ਕਾਕੇ ਕਲਾ ਵੀ।
ਹਾਂ ਹਾਂ, ਉਹ ਡੱਬਾ ਨਹੀਂ ਦਿਖਾਇਆ ਲਾਲ ਢੂਈ ਵਾਲਾ,
ਹੂੰ ਹੂੰ
ਹਾਂ ਹਾਂ, ਆ ਕਾਕੇ ਕਲਾਂ ਚੋਂ ਪਿਓ ਜੀ ਪਿਓਰ।
ਹੂੰ। ਰੱਖ ਹੈ।
ਹਾਂਜੀ, ਜਮਾ
ਹੂੰ।
ਪਿਓ ਬਹੁਤ ਆ ਦੋਨੇ।
ਚਿੱਟਾ ਸਾ।
ਆਹ ਦੋਵੇਂ ਪਿਓ ਪੁੱਤ ਆ।
ਆਹ ਦੇਖੋ ਜੀ, ਪਿਓ ਪੁੱਤ ਦੋਵੇਂ ਆ ਬਈ।
ਠੀਕ ਆ। ਇਹਦੇ ਵੀ ਇੱਥੇ ਟੱਚ ਜਿਹੇ ਹੈਗੇ ਧੌਣ ਤੇ।
ਹਾਂ, ਇਹਦੇ ਫਿੱਕੇ ਦੇ ਕਿਹੜਾ ਮੋਢਾ ਕਾਲਾ ਕਰਿਆ ਵਾ।
ਹਾਂ, ਟੱਚ ਜਿਹੇ ਆ।
ਆ ਮੀਰਾ ਵਾ ਪਿਓਰ ਬਈ।
ਆ ਮੀਰਾ ਵਾ?
ਮੀਰਾ ਪਿਓਰ ਵੇਖੋ ਜੀ।
ਤਿੰਨ ਬਾਰੀਆਂ ਇਹਦੇ ਛੱਡੇ ਅੱਜ ਤੀਕਰ।
ਠੀਕ ਆ।
ਤੇ ਇਹਦੇ ਗਏ ਨੇ ਨਿੱਕੇ ਨਿੱਕੇ ਪਿੰਡਾਂ ਦੇ, ਦੋ ਜਿੱਤ ਗਏ ਸੀਗੇ, ਇੱਕ ਹਾਰ ਗਿਆ ਸੀਗਾ ਇੱਕ ਥਾਂ।
ਹਾਂ, ਠੀਕ ਆ।
ਇੱਕ ਥਾਂ ਇਹ ਕੇਸਰ ਵਾਲੇ ਛੱਡਿਆ ਸੀ, ਉਹਦੇ ਤੀਜਾ ਬਹਿ ਗਿਆ ਸੀਗਾ ਆਪਣਾ।
ਹਾਂ, ਠੀਕ ਆ, ਤੈਨੂੰ ਹੀ ਛੱਡਿਆ ਹੈ।
ਆ ਟੀਰ ਦਿਖਾ ਦੀ, ਟੀਰ ਮਾੜਾ ਤਾਂ ਚੰਦ ਆ ਵੀ ਅੱਖ ਚ ਪਰਲੇ ਪਾਸੇ ਆ,
ਉਹ ਇੱਕ ਮਿੰਟ, ਦੋਨੇ ਅੱਖਾਂ
ਹਾਂ
ਪਰਲੀ ਆ ਟੀਰ।
ਆ ਠੀਕ ਹੈ।
ਉਹ ਚੰਦ ਮਾੜਾ ਤਾਂ ਸੈੱਟ
ਹਾਂ, ਤਿੰਨ ਛੱਡਿਆ, ਤਿੰਨੇ ਹੀ ਅੱਗ ਹੀ ਕੱਢੀ ਆ। ਹੈ,
ਆ। ਵੀਡੀਓ ਕੱਟ ਕੇ ਚਲਾਈ ਆ।
ਕੱਟ ਦੇ ਮਾੜਾ ਜਿਹਾ, ਕੱਟ ਦੇ ਵੀਡੀਓ, ਚਾਹ ਪੀ ਲੈ।
ਮੈਂ ਕਹਿੰਦਾ ਦੋਵਾਂ ਦੀ ਖਾਤਰ ਕਾਹਨੂੰ ਫੇਰ ਵੀਡੀਓ ਕੱਟਾਂਗੇ।
ਵੱਡੇ ਦਿਖਾ ਦੇ, ਵਿਖਾ ਦੇ।
ਬਾਅਦ ਚ ਉਧਰ ਵੜ ਜਾਣੀ
ਦਿਖਾ ਦੇ ਲੈ ਚੱਲ। ਓਏ ਉਹ ਵੀ ਰੱਖੀ ਬੈਠਾ ਤੂੰ ਤਾਂ, ਇਹ ਕੀ ਹੁੰਦੇ ਉਹ ਬਟੇਰੇ
ਬਟੇਰ।
ਬਟੇਰੇ।
ਆ ਵੀ ਪਿਓਰ ਰਾਏ ਨਿਕਲੇ ਕਬੂਤਰ ਕਿੱਥੇ ਪਿਆ।
ਠੀਕ ਆ।
ਰਾਜਨ ਕਲੇ ਚ ਪਿਓਰ ਮਾੜੀ ਭਿੰਦ ਗਈ ਵੀਡੀਓ ਨਾਲ।
ਹਾਂ
ਬਾਈ ਕੋਲੇ ਰਾਜਨ ਕਲੇ ਚ ਪਿਓਰ ਜਮਾ ਇੱਕ ਨੰਬਰ। ਕੀ ਰਿਜ਼ਲਟ ਆ ਬਈ ਇਹਦਾ?
ਇਹ ਆਪਾਂ ਇਹ ਵੀ ਬਹੁਤ ਆ, ਇਹ ਦੱਲੂ ਵਾਲੇ ਛੱਡੇ ਸੀ ਵੀ ਜਿੱਤ ਗਿਆ ਸੀ, ਬੈਠਾ
ਹਾਂ,
ਦੱਲੇ ਵਾਲੇ ਜਿੱਤ ਗਏ ਦੂਜੇ
ਨਹੀਂ ਸੀ, ਦੂਜੇ ਦਿਨ ਫੜ ਕੇ ਲਿਆਂਦੇ ਇਹ ਵੀ।
ਦੱਲੂ ਵਾਲੇ ਹੈ।
ਦਿਨ।
ਉਦੋਂ ਬਾਹਲਾ ਕਬੂਤਰ ਟਾਈਮ ਕਰ ਗਏ, ਹੁਣ ਦਿਨ ਤਾਂ ਮਾੜਾ ਹੀ ਸੀ, ਬੱਚੇ ਬਹੁਤ ਡਾਵੇ ਇਹਦੇ ਵੀ।
ਹਾਂ, ਠੀਕ ਆ।
ਠੀਕ ਹੈ ਜੀ।
ਆਹ ਇੱਥੇ ਛੱਡਿਆ ਸੀਗਾ ਦੱਲੂ ਵਾਲੇ,
ਠੀਕ ਆ।
ਹਾਂਜੀ,
ਉਹਦੇ ਇਹ ਉੱਠ ਗਿਆ ਸੀਗਾ ਬਾਈ, ਟਾਈਮ 'ਚ
ਹਾਂ
ਕਾਲੇ ਸਾਦੇ ਪਾਏ ਸੀ ਇਹਦੇ,
ਕੱਟਿਆ ਗਿਆ ਸੀ।
ਹਾਂ
ਕਾਲੇ ਸਾਥ ਤੂੰ ਸੀਗੇ ਤੁਸੀਂ।
ਕਾਲੇ ਟੌਰੀ। ਹਾਂ ਵੇਖਿਆ ਕਬੂਤਰ ਬਹੁਤ ਸੋਹਣਾ ਉੱਡਿਆ ਬਈ।
ਹਾਂ, ਇਹ ਤੁਹਾਡੇ ਪਿੰਡ ਆਉਣ ਜਾਣ ਕਰਦੇ ਫਿਰ।
ਆਉਣ ਜਾਣ ਕਰਦੇ ਆਪਣੇ ਪਿੰਡ ਥਰਾਏ ਪਿੰਡ ਬਹੁਤ ਵੱਡਾ ਬਈ, ਜਿਹੜੇ ਨੂੰ ਪਤਾ ਉੱਥੋਂ ਕਬੂਤਰ ਨਹੀਂ ਮੁੜਦਾ।
ਹਾਂ
ਇਹ
ਹਾਂ,
ਹਾਂ, ਠੀਕ ਆ।
ਵਾਰ ਮੁੜ ਗਿਆ ਜੀ ਉੱਥੇ।
ਤੇ ਉਹ ਕੱਟਿਆ ਗਿਆ ਇਹ ਭੁਲੇਖੇ ਨੇ ਕੱਟਿਆ ਗਿਆ ਉਹਨਾਂ ਤੋਂ, ਤੇ ਦੂਜਾ
ਹਾਂ
ਕਬੂਤਰ ਫਿਰਦਾ ਸੀਗਾ ਇਹ
ਨੰਬਰ ਬਣਦਾ ਸੀ ਇਹਦਾ।
ਹਾਂ
ਤੇ ਉਹਨਾਂ ਨੇ ਗਲਤੀ ਨਾਲ ਕੱਟਤਾ।
ਹਾਂ, ਗਲਤੀ ਨਾਲ ਕਰਤਾ ਹੂੰ ਇਹਦੇ ਨਾਲ।
ਉੱਥੇ ਹੀ ਤਾਂ ਕਾਪੀ ਤੇ ਸੀ ਵੀ ਕੋਲੇ ਜੀ।
ਹਾਂ, ਇਹ ਬੈਠਾ ਸੀਗਾ 5:58 ਤੇ ਬੈਠਾ ਸੀ, ਉਹਦੇ ਘੋਲ ਗਲੀ ਬਾਰੀ 5:30 ਵਜੇ ਨਿਬੜ ਗਈ ਜੀ।
ਹਾਂ, ਠੀਕ।
ਇੱਕ ਥੋੜੇ ਬੰਦੇ ਤਾਂ ਐਂਟੀ ਸੀਗੇ, ਉਹ ਕਰ ਗਏ
ਹਾਂ
ਹਾਂ,
ਥੋੜਾ ਜਿਹਾ, ਤੈਨੂੰ ਪਤਾ ਹੀ ਹੈ ਬੰਦਾ ਜਦੋਂ ਨਾ ਹੋਵੇ ਤੇ ਕਰ ਹੀ ਜਾਂਦਾ।
ਹਾਂ,
ਜਿਹੜੀ
ਆ ਵੱਡਾ ਕਬੂਤਰ 1000 ਵਾਲੇ ਕਬੂਤਰਾਂ ਜਿਵੇਂ ਪਿਓਰ,
ਯਾਰ ਆਣਾ ਚੋ ਦਿਖਾ ਵੀ
ਉਮਰ ਵਾਲੀ ਹੈ ਇਹਦੀ।
ਹਜ਼ਾਰ ਵਾਲਿਆਂ ਚੋਂ ਪਿਓਰ। ਠੀਕ ਆ।
ਉਮਰ ਬਹੁਤ ਆ।
ਹਾਂ, ਇਹ 15-16 ਸਾਲਾਂ ਤੋਂ ਉੱਤੇ ਆ ਯਾਰ।
ਕਿੰਨੀ ਕਹੂ ਬਿੰਦਿਆ? ਠੀਕ ਆ।
ਹਾਂ ਵੀ ਅੱਖਾਂ ਤੋਂ ਹੀ ਪਤਾ ਲੱਗਦਾ ਹੁਣ ਇਹਦੇ।
ਠੀਕ ਆ।
ਦਿਖਾਈ ਮਾੜਾ ਜਿਹਾ ਅੱਖਾਂ ਟਕਾ ਕੇ ਵੇਖ ਉਰੇ।
ਹੂੰ ਹਾਂ,
ਇਹ ਚਾਚੇ ਤੋਂ ਲਿਆਂਦਾ ਬਿਆੰਤ ਤੋਂ ਉਧਰੋਂ ਆਪਾਂ।
ਸਹੀ ਹੈ, ਸਹੀ ਹੈ।
ਠੀਕ ਆ। ਡਾਇਆ ਡੁਆ ਤੂੰ?
ਨਹੀਂ ਨਹੀਂ, ਬੱਚੇ ਬਹੁਤ ਡਾਵੇ ਇਹਦੇ ਬਈ, ਉਧਰੋਂ ਆਇਆ ਹੋਇਆ ਚਾਚੇ ਘਰੋਂ ਬਿਆੰਤ ਦਾ।
ਬੱਚੇ ਬਹੁਤ ਆ ਗਿਆ। ਠੀਕ ਆ।
ਬੇਅੰਤ ਕੋਲੇ ਕਬੂਤਰ ਬਹੁਤ ਚੰਗੇ ਆ।
ਆ ਬਾਬੇ ਗੁਰਦੇਵ ਕਲਾਂ ਦਾ ਪਿਓਰ ਬਈ ਸ਼ਾਹ।
ਬਾਬੇ ਗੁਰਦੇਵ ਕਹਿੰਦੇ ਜੇ ਪਿਓਰ ਸ਼ਾਹ ਅੱਖਾਂ ਜਾਵਾਂ।
ਹਾਂ, ਇਹ ਬਹੁਤ ਡਾਵੀ ਕਬੂਤਰੀ ਵੀ ਰੱਖ ਲਈ ਸੀ ਘਰੇ।
ਹਾਂ, ਠੀਕ ਆ।
ਇਹ ਬੱਚਾ ਅੰਦਰ ਬੱਚੇ ਬਹੁਤ ਉੱਡਦੇ ਇਹਦੇ ਵੀ।
ਠੀਕ ਆ।
ਟੀਰਾ ਪਰਲੀ ਅੱਖ ਚ ਕਿ
ਨਹੀਂ ਨਹੀਂ, ਸ਼ਾਹ ਹੀ ਆ,
ਹਾਂ,
ਸ਼ਾਹ ਅੱਖ ਹੀ ਸ਼ਾਹ।
ਉਹਦੇ ਨਾਲ ਆਈ ਇਹ ਰਾਜਨ ਕਲੇ ਕਬੂਤਰ ਨਾਲ,
ਠੀਕ ਆ।
ਠੀਕ ਹੈ ਜੀ।
ਬਹੁਤ ਬੱਚੇ ਡਾਵੇ ਇਹਦੇ।
ਠੀਕ ਆ।
ਆਹ ਬੱਚਾ ਉਹਦਾ ਬਈ ਲਾਲ ਡੱਬੇ ਦਾ।
ਲਾਲ ਡੱਬੇ ਦਾ ਜਿਹੜੇ ਇੱਧਰ ਦਿਖਾਏ ਆਪਾਂ
ਹਾਂ, ਕਾਕੇ ਗੱਲ।
ਹਾਂ, ਜਿਹੜਾ ਪਹਿਲਾਂ ਦਿਖਾਇਆ ਸੀ
ਕਾਕੇ ਗਲਿਆਂ ਚ
ਹਾਂ,
ਬਾਈ।
ਨੀਲਾ ਬੱਚਾ
ਇਹ ਮਾਨ ਦੇ ਘਰੇ ਕੱਢੇ ਵੀ ਉਹਦੇ, ਤੇ ਉੱਥੋਂ ਆਇਆ ਮਾਨ ਦੇ ਘਰੋਂ ਥਰਾਜੋ।
ਠੀਕ ਆ। ਨੀਲਾ ਹੈ।
ਹਾਂ, ਉਹਦੇ ਕੋਲੇ ਸੀ ਕਬੂਤਰ ਇਹ।
ਠੀਕ, ਠੀਕ ਆ।
ਉਹਦਾ ਹੀ ਨਾ ਮਨਾ।
ਬਾ ਹੁਣ ਆਪਾਂ ਦਿਖਾਉਣਾ ਹੁਣ ਉੱਡਣ ਵਾਲੇ ਤੇ ਵੱਡੇ ਕਬੂਤਰ ਸਾਰੇ ਬਾਈ ਦੇ ਦਿਖਾਤੇ।
ਗਾਂਹਲੇ ਬਲੌਗ 'ਚ ਦਿਖਾਵਾਂਗੇ।
ਸਾਰੇ ਖੁਰਾਕ ਵੀ ਜੇ ਹੋਇਆ ਤਾਂ ਟਾਈਮ ਦੱਸਾਂਗੇ। ਤੇ ਬਾਈ ਕਬੂਤਰ ਸੇਲ ਵੀ ਕਰਦਾ, ਕਿ ਇਹਨੂੰ ਲੋੜ ਆ ਤਾਂ ਅਸੀਂ ਨੰਬਰ ਪਾਵਾਂਗੇ, ਬਾਈ ਨੂੰ ਕਾਲ ਕਰ ਸਕਦੇ
ਹਾਂ ਹਾਂ, ਕਾਲ ਕਰ ਸਕਦੇ ਆ ਬਾਈ, ਗਾਰੰਟੀ ਆ ਕਬੂਤਰ ਆਪਣੇ ਰਿਜ਼ਲਟ ਵੇਖੇ ਵੇ ਆ ਪੂਰੇ ਹੈ।
ਹਾਂ। ਤੇ ਹੁਣ ਆਪਾਂ ਬਾਈ ਉੱਡਣ ਵਾਲੇ ਦਿਖਾਉਂਦੇ ਆ।
ਬਾਈ ਦਾ ਨੰਬਰ ਵੀ ਪਾਵਾਂਗੇ। ਧੰਨਵਾਦ ਆ ਬਲੌਗ ਵੇਖਣ ਲਈ। ਅਗਲੀ ਵੀਡੀਓ ਤੁਹਾਨੂੰ ਅਸੀਂ ਉੱਡਣ ਵਾਲੇ ਇਹਨਾਂ ਦੇ ਬੱਚੇ ਦਿਖਾਵਾਂਗੇ ਭਿੰਦੇ ਭਗਤੇ ਕੋਲੇ ਅਗਲੇ, ਤੇ ਆਹ ਤੁਸੀਂ ਇੰਜੋਏ ਕਰੋ।
ਹੁਣ ਆਪਾਂ ਦਿਖਾਉਂਦੇ ਇਹਨਾਂ ਦੇ ਬੱਚੇ ਵੱਡੇ ਦੇਖ ਲਏ ਤੇ ਆਓ।
ਧੰਨਵਾਦ ਬਾਈ।
2024।